ਆਪ ਦੀ ਕਰਤੂਤਾਂ ਛੱਡਦੀ ਨਹੀਂ ਆਂ ਬੰਦੇ ਫਸਾंदे ਮੁੰਡੇ ਜਵਾਨ ਜਵਾਨ ਦੇ ਤੇ ਸਾਡੇ ਘਰ ਦੇ ਸਾਹਮਣੇ ਹੈਗਾ ਇੱਕ ਪੁਲਿਸ ਮੁਲਾਜ਼ਮ ਹੈਗਾ ਜੀ ਆਲਾ ਉਹਦਾ ਨਾਮ ਹੈ ਤੇ ਨਾਲ ਉਹਦਾ ਇੱਕ ਪਰਵੀਨ ਹੈਗਾ ਉਹ ਰੇਲਵੇ ਤੇ ਵਰਤੀ ਹੈਗਾ ਰੇਲਵੇ ਦੀ ਨੌਕਰੀ ਕਰਦਾ ਹੈ ਉਹ ਤੇ ਜਦੋਂ ਵੀ ਅਸੀਂ ਸਕੂਲ ਜਾਏ ਤਾਂ ਉਹ ਦੋਨੋਂ ਭੈਣਾ ਸਾਨੂੰ ਰਾਤ ਖੇਡਦਾ ਹੈ ਸਾਨੂੰ ਸਾਡੇ ਨਾਲ ਛੇੜਛਾੜ ਨਹੀਂ ਕਰਦਾ ਹੈਗਾ ਐਵੇਂ ਐਵੇਂ ਗੁਪਤੰਗਾ ਚਾਤੀ ਵੀ ਲਗਾਉਂਦਾ ਹੈ ਤੇ ਨੂੰ ਉਹਦੇ ਰਾਤ ਕਹਿੰਦਾ 500 ਰੁਪਏ ਲੱਲਾ ਮੈਨੂੰ ਤੇਰਾ ਪਿਆਰ ਹੋ ਗਿਆ ਐਵੇਂ ਐਵੇਂ ਬੜਾ ਕੁਝ ਕਹਿੰਦਾ ਹੁੰਦਾ ਹੈ ਤੇ ਜੀ ਅਸੀਂ ਉਹਨੂੰ ਇੱਕ ਅੱਧੇ ਦਿਨ ਨਾ ਦੇਖੀਏ ਨਾ ਤਾਂ ਸਾਨੂੰ ਪਤਾ ਕੀ ਕਹਿੰਦਾ ਕਹਿੰਦਾ ਹੁੰਦਾ ਹੈ ਜੇ ਜੇ ਤੁਹਾਨੂੰ ਨਾ ਵੇਖੇ ਨਾ ਸਾਡਾ ਜੀ ਨਹੀਂ ਲੱਗਦਾ ਹੁੰਦਾ ਹੈ ਮੈਂ ਨਿਕਾਂ ਬਹੀ ਇਹ ਬਸ ਫਸਾ ਲਿਆ ਲੋਕਾਂ ਕੋਲ ਪੈਸੇ ਮੰਗ ਲਓ 70 70 ਹਜ਼ਾਰ ਰੁਪਏ ਮੰਗ ਲੈਂਦੀਆਂ ਨੇ ਮੇਰੀ ਕੁੜੀ ਨੂੰ ਛੇੜਿਆ ਜੀ ਮੇਰੇ ਕੱਪੜੇ ਫਾੜ ਤੇ ਫਲਾਣਾ ਤੇ ਮਗਾਣਾ ਪੈ ਰਿਹਾ ਨੇ ਇਹ ਨਾ ਤੰਦਾ ਹੈਗਾ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਬਸਤੀ ਦੇ ਰਹਿਣ ਵਾਲੇ ਕਿੰਨੀ ਉਮਰ ਤੋਂ ਲੇ ਮੇਰੀ 19 ਸਾਲ ਹੈ 19 ਸਾਲ ਦੀ ਹਾਂਜੀ ਤੇ ਕੀ ਗੱਲਬਾਤ ਹੋਈ ਹੈ ਗੱਲਬਾਤ ਇਹ ਅਸੀਂ ਜਾਣਦੇ ਨਹੀਂ ਸਕੂਲ ਪੜ੍ਹਦੇ ਅਗਿਆਸੀਂ ਤਾਂ ਤੇ ਸਾਡੇ ਘਰ ਦੇ ਸਾਹਮਣੇ ਹੈਗਾ ਇੱਕ ਪੁਲਿਸ ਮੁਲਾਜ਼ਮ ਹੈਗਾ ਜੀ ਆਲਾ ਉਹਦਾ ਨਾਮ ਹੈ ਤੇ ਨਾਲ ਉਹਦਾ ਇੱਕ ਪਰਵੀਨ ਹੈਗਾ ਉਹ ਰੇਲਵੇ ਤੇ ਵਰਤੀ ਹੈਗਾ ਹੈ ਰੇਲਵੇ ਦੀ ਨੌਕਰੀ ਕਰਦਾ ਹੈ ਉਹ ਤੇ ਜਦੋਂ ਵੀ ਅਸੀਂ ਸਕੂਲ ਜਾਏ ਤਾਂ ਉਹ ਦੋਨੋਂ ਭੈਣਾਂ ਸਾਨੂੰ ਰਾਤ ਖੇਡਦਾ ਹੈ ਸਾਨੂੰ ਸਾਡੇ ਨਾਲ ਛੇੜਛਾੜ ਨਹੀਂ ਕਰਦਾ ਹੈਗਾ ਐਵੇਂ ਐਵੇਂ ਗੁਪਤੰਗਾ ਚਾਤੀ ਵੀ ਲਗਾਉਂਦਾ ਹੈ ਤੇ ਇਹਨੂੰ ਮੇਰੀ ਨੀ ਕਿ ਭੈਣ ਨੂੰ ਕਹਿੰਦਾ 500 ਰੁਪਏ ਅਸੀਂ ਅੱਧੇ ਰਾਤ ਇਹ ਅਲੱਗ-ਅਲੱਗ ਹੋ ਜੰਨੇ ਆ ਇਹ ਦੂਸਰੇ ਸਕੂਲ ਜਾਂਦੀ ਹੈ ਮੈਂ ਦੂਸਰੇ ਸਕੂਲ ਜਾਂਦੀ ਆ ਤੇ ਨੂੰ ਅੱਦੇ ਰਾਤੇ ਕਹਿੰਦਾ 500 ਰੁਪਏ ਲੈ ਲੈ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਐਵੇਂ ਓਵੇਂ ਬੜਾ ਕੁਝ ਕਹਿੰਦਾ ਹੁੰਦਾ ਹੈ ਹਾਂ ਜੀ ਪੁਲਸਲਾ ਦੇ ਮੂੰਹ ਕਹਿੰਦਾ ਹੈ ਤੇ ਜੇ ਅਸੀਂ ਉਹਨੂੰ ਇੱਕ ਅੱਦੇ ਦਿਨ ਨਾ ਦੇਖੀਏ ਨਾ ਤਾਂ ਸਾਨੂੰ ਪਤਾ ਕੀ ਕਹਿੰਦਾ ਕਹਿੰਦਾ ਹੁੰਦਾ ਹੈ ਜੇ ਜੇ ਤਾਨੂੰ ਨਾ ਵੇਖੇ ਨਾ ਸਾਡਾ ਜੀ ਨਹੀਂ ਲੱਗਦਾ ਹੁੰਦਾ ਹੈ ਪਤਾ ਨਹੀਂ ਕੀ ਹੋ ਜਾਂਦਾ ਜੇ ਤੈਨੂੰ ਨਾ ਦੇਖੀ ਤਾਂ ਐਵੇਂ ਐਵੇਂ ਗੱਲਾਂ ਕਰਦਾ ਜੀ ਅਸੀਂ ਰਾਤ ਨੂੰ ਸੌਣੇ ਹੁੰਨੇ ਅੱਜ ਕਿਸੇ ਦਾ ਫੋਨ ਵੀ ਆ ਗਿਆ ਸਾਡੇ ਫੋਨ ਤੇ ਸਾਡੀ ਖਿੜਕੀ ਉਹਨਾਂ ਦੇ ਘਰ ਦੇ ਸਾਹਮਣੇ ਹੈਗੀ ਸਾਡੀ ਖਿੜਕੀ ਕੋਲ ਕੰਨ ਲਗਾ ਕੇ ਸੁਣਦਾ ਹੁੰਦਾ ਸਵੇਰ ਉੱਠ ਕੇ ਪੁੱਛਦਾ ਹੁੰਦਾ ਤੂੰ ਕਿਹਦੇ ਨਾਲ ਗੱਲ ਕਰਦੀ ਤੂੰ ਕਿਸਦੇ ਨਾਲ ਗੱਲ ਕਰਦੀ ਇਹੋ ਜਿਹਾ ਵੀ ਹਰਕਤਾਂ ਕਰਦਾ ਹੁੰਦਾ ਇਹ ਸਭ ਗੱਲ ਅਸੀਂ ਮੰਮੀ ਨੂੰ 11 ਵਜੇ ਦੀ ਗੱਲ ਹੈਗੀ 11 ਤਰੀਕ ਦੀ ਗੱਲ ਹੈਗੀ ਇਹ ਸਭ ਗੱਲ ਅਸੀਂ ਆਦੀ ਮੰਮੀ ਨੂੰ ਦੱਸਿਆ ਘਰੇ ਆ ਕੇ ਰੋ ਰੋ ਕੇ ਤੇ ਮੇਰੀ ਮੰਮੀ ਨੇ ਅਗਲੇ ਦਿਨ 12 ਤਰੀਕ ਨੂੰ ਇਹਨਾਂ ਦੇ ਘਰੇ ਦੱਸਣ ਗਏ ਇਹਨਾਂ ਨੇ ਘਰੇ ਨੂੰ ਦੱਸਿਆ ਤੇ ਉਲਟਾ ਸਾਡੇ ਗੱਲ ਪੈ ਗਏ ਤੇ ਸਾਡੇ ਮਾਰ ਸਾਡੇ ਫੈਮਿਲੀ ਵਾਲਿਆਂ ਨੂੰ ਬਾੜੀ ਮਾਰ ਕੁੱਟ ਕੀਤੀ ਤੇ ਮੇਰੀ ਮੰਮੀ 8 ਦਿਨ ਹਸਪੀਟਲ ਤੇ ਪਰਤੀ ਰਹੀਗੀ ਕਿੰਨਾ ਬੇਰਹਿਮੀ ਨਾਲ ਕੁੱਟ ਮਾਰ ਕੀਤੀ ਬਾਦੂ ਬੇਰਹਿਮੀ ਨਾਲ ਕੁੱਟ ਮਾਰ ਕੀਤੀ ਮੇਰੀ ਭੈਣ ਮਾਸ ਸੀ ਤੌਰ ਤੇ ਜਦ ਠੀਕ ਵੀ ਨਹੀਂ ਗਈ ਉਹਨੂੰ ਵੀ ਮਾਰ ਕੁੱਟ ਕੀਤੀ ਤੇ ਨਾਲ ਇਹਨਾਂ ਨੇ ਉਲਟਾ ਸਾਡੇ ਤੇ ਪਰਚਾ ਪਾ ਦਿੱਤਾ ਹੈ ਕੀ ਦਰਖਾਸਤ ਦਿੱਤੀ ਹਾਂਜੀ ਦਰਖਾਸਤ ਦਿੱਤੀ ਹਾਂਜੀ ਇਹ ਮਾਨਸਿਕ ਹੈਗੀ ਇਹਨੂੰ ਵੀ ਵੇਖ ਲੈ ਮਾਨਸਿਕ ਹੈਗੀ ਤੇ ਇਹਨਾਂ ਦੇ ਨਾਂ ਤੇ ਵੀ ਦਰਖਾਸਤ ਦਿੱਤਾ ਹੈਗਾ ਇਹਨਾਂ ਨੇ ਕੀ ਇੱਕ ਬੇਟੀ ਬਚਾਓ ਬੇਟੀ ਪੜਾਓ ਸਰਕਾਰ ਕਹੇ ਜੀ ਤੁਸੀਂ ਕਿਸ ਤਰ੍ਹਾਂ ਦੇ ਹਾਲਾਤਾਂ ਚ ਪੜ ਪੜੋਗੇ ਜੇ ਇਹ ਹਾਲਾਤ ਹੀ ਹੈ ਤੇ ਹੋਰ ਹਾਲਾਤ ਇਹੋ ਜੋ ਹਨਗਾ ਸੀ ਕਿਵੇਂ ਪੜਾਂਗੇ ਸਰਕਾਰ ਕਿਹੜੇ ਮੂੰਹੋਂ ਕਹਿੰਦੀ ਬੇਟੀ ਬਚਾਓ ਬੇਟੀ ਪੜਾਓ ਤੇ ਹੁਣ ਕੀ ਮੰਗ ਤੁਹਾਡੀ ਇਹਦੇ ਤੇ ਸਾਡੀ ਇਹ ਮੰਗ ਸਾਨੂੰ ਇਨਸਾਫ ਮਿਲੇ ਹੋਰ ਕੁਝ ਨਹੀਂ ਚਾਹੀਦਾ ਸਾਨੂੰ ਤੇ ਪੁਲਿਸ ਮੁਲਾਜ਼ਮ ਤੇ ਕਾਰਵਾਈ ਹੋਣੀ ਚਾਹੀਦੀ ਹਾਂਜੀ ਜ਼ਰੂਰ ਹੋਣੀ ਚਾਹੀਦੀ ਇਹ ਇੱਥੇ ਹੈਗਾ ਗੁਰੂ ਮੰਡੀ ਗੁਰੂ ਅਰਸਾਏ ਦਾ ਹੈਗੇ ਥਾਣੇ 'ਚ ਹਾਂਜੀ ਥਾਣੇ 'ਚ ਲੱਗਾ ਹਾਂਜੀ ਕਿੱਥੋਂ ਦਾ ਰਹਿਣ ਪੁਲਿਸ ਮੁਲਾਜ਼ਮ ਇੱਥੇ ਦਾ ਹੀ ਰਹਿਣ ਵਾਲਾ ਹੈਗਾ ਕਿਹੜੀ ਬਸਤੀ ਹਾਂ ਰੇਲੇ ਵਸਤੀ ਦੀ ਠੀਕ ਸਾਡੇ ਘਰ ਦੇ ਬਿਲਕੁਲ ਸਾਹਮਣੇ ਹੀ ਹੈ ਠੀਕ ਹੈ ਜੀ ਕਾਰਵਾਈ ਹੋਏ ਸਾਡੀ ਕਾਰਵਾਈ ਸਾਡੀ ਵੱਲੋਂ ਕੁਝ ਨਹੀਂ ਹੁੰਦਾ ਪੈ ਇੰਨੇ ਸਾਰਿਆਂ ਨੂੰ ਉਹ ਕੀਤਾ ਹੈ ਸਾਰਿਆਂ ਨੂੰ ਪੈਸਾ ਖਵਾ ਖਵਾ ਕੇ ਰੱਖਿਆ ਸਾਡੀ ਵਸਤੀ ਵਾਲੇ ਤੋਂ ਵੀ ਸਾਰੇ ਤੋਂ ਸਾਈਨ ਸੁਣ ਕਰਾ ਕੇ ਰੱਖਿਆ ਗਿਆ ਨਹੀਂ ਠੀਕ ਸਾਡੀ ਵਸਤੀ ਹਾਂ ਸਾ ਸਾਡੇ ਸਾਡੇ ਖਿਲਾਫ ਵਸਤੀ ਵਾਲਿਆਂ ਨੂੰ ਇੰਨੇ ਖੜਾ ਕੀਤਾ ਗਿਆ ਹੈ ਪੈਸੇ ਦੇ ਦੇ ਕੇ ਰਾਤ ਨੂੰ 9 ਵਜੇ ਸਾਰੇ ਤੋਂ ਸਾਈਨ ਕਰਾਇਆ ਹੈ ਜਿਵੇਂ ਵੀ ਕਹਿਣਾ ਹੈ ਜਿਵੇਂ ਵੀ ਕਰਦੀ ਕੀ ਇਹਨਾਂ ਦੇ ਘਰ ਤੇ ਤੇ ਜੇ ਸਾਡੇ ਘਰ ਕੋਈ ਵੀ ਰਿਸ਼ਤੇਦਾਰ ਵੀ ਆਂਦਾ ਹੈ ਨਾ ਸਾਡੇ ਰਿਸ਼ਤੇਦਾਰ ਤੋਂ ਪ੍ਰੂਫ ਮੰਗਦਾ ਹੈ ਕਹਿੰਦੇ ਕਿ ਇੱਥੇ ਦੇ ਰਹਿਣ ਵਾਲੇ ਐਵੇਂ ਉਵੇਂ ਦੀ ਉਹਨਾਂ ਤੋਂ ਆਧਾਰ ਕਾਰਡ ਪੁੱਛਦਾ ਹੁੰਦਾ ਦਿਖਦਾ ਹੁੰਦਾ ਈ ਕੌਣ ਹੁੰਦਾ ਪੁੱਛਣਾ ਤੌਰ ਇਹ ਕੌਣ ਹੁੰਦਾ ਸਾਡੇ ਤੋਂ ਪੁੱਛਣ ਆਲਾ ਜੇ ਸਾਡੇ ਘਰ ਕੋਈ ਰਿਸ਼ਤੇਦਾਰ ਆ ਗਿਆ ਸਾਡੇ ਮੇਰੇ ਪਾਪਾ ਮਜ਼ਦੂਰੀ ਕਰਦੇ ਨੇ ਜੇ ਉਹਨਾਂ ਦੇ ਕੰਮ ਦੇ ਕੰਮ ਕਾਰਜ ਬਾਰੇ ਕੁਛ ਆ ਜਾਂਦੇ ਨੇ ਕੋਈ ਲੋਕੀ ਉਹਨਾਂ ਤੋਂ ਵੀ ਪੁੱਛ ਲਾ ਜਾਂਦੇ ਜੇ ਤੁਸੀਂ ਕੌਣ ਹੈਗੇ ਜੀ ਕਾਹਦੇ ਗੱਲੋਂ ਆਂਦੇ ਤੇ ਸਾਡੇ ਤੇ ਸਾਡੇ ਤੇ ਇਲਜ਼ਾਮ ਲਗਾਉਂਦੇ ਜਿਵੇਂ ਅਸੀਂ ਧੰਦੇ ਕਰਦੇ ਆਂ ਤੰਦੇ ਦਾ ਇਲਜ਼ਾਮ ਲਗਾਉਣਾ। ਹਾਂਜੀ ਤੰਦੇ ਦਾ ਇਲਜ਼ਾਮ ਲਗਾਉਂਦਾ ਹੈਗਾ। ਹੋਰ ਕਾਰਵਾਈ ਹੋਣੀ ਚਾਹੀਦੀ ਇਹੋ ਜਿਹੀ। ਹਾਂਜੀ ਹੋਣੀ ਚਾਹੀਦੀ ਹੈ। ਕਿੰਨੀ ਉਮਰ ਹੈ ਤੁਹਾਡੀ? 13 13 ਸਾਲ ਹੈ। ਹਾਂਜੀ। ਕਿਹੜੀ ਕਲਾਸ ਪੜ੍ਹਦੇ ਹੋ? 7th ਤੇ ਕੀ ਗੱਲਬਾਤ ਹੋਈਏ? ਮੈਂ ਜਦੋਂ ਵੀ ਸਕੂਲ ਜਾਣੀ ਆ ਨਾ ਤੇਜੀਆ لال ਤੇ ਪ੍ਰਵੀਨ ਮੈਨੂੰ ਨਾ ਰਾਸਤੇ ਤੇ ਰੋਕ ਕੇ ਉੱਥੇ ਖੜੇ ਰਹਿੰਦੇ ਨੇ ਤੇ ਮੇਰੇ ਨਾਲ ਛੇੜਛਾੜ ਕਰਦੇ ਨੇ ਤੇ ਮੈਨੂੰ ਕਹਿੰਦੇ ਨੇ 5 ਰੁਪਿਆ ਲੈ ਲੈ ਤੇ ਸਾਡੇ ਕੁਆਟਰ ਤੇ ਆਇਆ। ਜੀਆ لال ਕੀ ਕਰਦਾ? ਜੀਆ لال ਪੁਲਿਸਤ ਲੱਗਾ ਹੈ। ਪੁਲਿਸ ਮਾ ਆ ਜੇ। ਹਾਂਜੀ ਕਿਸ ਤਰ੍ਹਾਂ ਦੀ ਹਰਕਤ ਕਰਦਾ ਉਹ ਗੱਲਾਂ ਨੂੰ ਟੱਚ ਕਰਦਾ ਤੇ ਗੁਪਤੰਨਾ ਤੇ ਹੱਥ ਲਾਂਦਾ ਤੇ ਐਵੇਂ ਕਹਿੰਦਾ ਰਿਲੇਸ਼ਨ ਬਣਾਓ ਇਹ ਉਹ ਮਤਲਬ ਵਾਧੂ ਗੰਦੀ ਗੰਦੀ ਗੱਲਾਂ ਕਰਦਾ ਤੇ ਮੈਨੂੰ ਰੋਕ ਰੋਕ ਕੇ ਨਾ ਪਰੇਸ਼ਾਨ ਕਰਦਾ ਬਾਰ ਬਾਰ ਮੈਨੂੰ ਇੱਧਰ ਉੱਧਰ ਟੱਚ ਕਰਦਾ ਤੇ ਬਾਰ ਬਾਰ ਮੈਨੂੰ ਇੱਕ ਹੀ ਗੱਲ ਕਹਿੰਦਾ ਮੇਰੇ ਨਾਲ ਲਵ ਕਰ ਲੈ ਇਹ ਉਹ ਬੜਾ ਕੁਝ ਬੋਲਦਾ ਤੇ ਮਤਲਬ ਇਹੀ ਗੱਲ ਇਹ ਕਰਕੇ ਅਸੀਂ ਮੰਮੀ ਨੂੰ ਦੱਸਿਆ ਸੀ ਤੇ ਸਾਡੀ ਤੇ ਮੰਮੀ ਨੇ ਉਹਨਾਂ ਦੇ ਘਰੇ ਗਏ ਕਹਿਣ ਤੇ ਉਹ ਸਾਡੇ ਗਾਲ ਪੈ ਗਏ ਸੀਗੇ ਕੀ ਤੁਹਾਡਾ ਕਾਰਵਿਕ ਕੋਈ ਉਰੀ ਕਿ ਜਾਤੀ ਸਾ ਅਸੀਂ ਮੁਸਲਿਮ ਆਨਾ ਸਾਡੀ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਪੀਤ ਨਾਲ ਜੀ ਆਲਾ ਕਹਿੰਦਾ ਤੁਸੀਂ ਤਾਂ ਮੁਸਲਿਮ ਹੋ ਤੁਹਾਡੇ ਨਾਲ ਤਾਂ ਕੋਈ ਵੀ ਨਹੀਂ ਖੜੇਗਾ ਤੇ ਤਾਂ ਇੰਨੀ ਗੱਲ ਹੀ ਹੋਈ ਹੈ ਤੇ ਉਹ ਕਹਿੰਦਾ ਤੁਹਾਡੇ ਨਾਲ ਰੱਖਦੇ ਨਹੀਂ ਤੁਹਾਡੇ ਨਾਲ ਜਾਤੀ ਨਾਲ ਪੇਤ ਪਾਉ ਰੱਖਦਾ ਹਾਂ ਜਾਤੀ ਨਾਲ ਪੇਤ ਪਾਉ ਰੱਖਦਾ ਹੈ ਤੇ ਕਹਿੰਦਾ ਤੁਸੀਂ ਤਾਂ ਮੁਸਲਿਮ ਹੋ ਤੁਹਾਡੇ ਇੱਥੇ ਕੋਣ ਹੈਗਾ ਹੈ ਸਾਡਾ ਵਾਧੂ ਚੱਲਦਾ ਮੇਰੀ ਵਾਧੂ ਚੱਲਦੀ ਤੁਹਾਡੀ ਤਾਂ ਕੋਈ ਸੁਨੇਗਾ ਨਹੀਂ ਇੱਥੇ ਮੈਂ ਤਾਂ ਪੁੱਲਸ ਆਲਾ ਮੇਰਾ ਤਾਂ ਕੋਈ ਕੁਛ ਵਿਗਾੜ ਨਹੀਂ ਸਕਦਾ ਤੁਹਾਡਾ ਤਾਂ ਐਵੇਂ ਮਤਲਬ ਹੈਗਾ ਹੈ ਸਾਡਾ ਮੇਰਾ ਕਿੱਥੇ ਦਿੰਦਾ ਤੁਹਾਨੂੰ ਕਿਹੜੀ ਜਗ੍ਹਾ ਮੇਰੇ ਰਸਤੇ ਤੇ ਰਸਤੇ ਤੇ ਖੜਾ ਉਹ ਪਹਿਲਾ ऑलरेडी ਉਹ ਖੜਾ ਰਹਿੰਦਾ ਰਸਤੇ ਤੇ ਹਾਂ ਸਕੂਲ ਦੇ ਟੈਂਪੇ ਖੜਾ ਰਹਿੰਦਾ ਉਹ ਜਦੋਂ ਆਉਂਦੇ ਜਦੋਂ ਆਉਂਦੀ ਹਾਂ ਆਂਦੀ ਆ ਜਦੋਂ ਜਾਂਦੀ ਆ ਕੀ ਕਹਿੰਦਾ ਮੇਰੇ ਕਮਰੇ ਚ ਆਓ ਹਾਂ ਉਹ ਕਹਿੰਦਾ 500 ਰੁਪਏ ਲੈ ਲਓ ਮੇਰੇ ਕਮਰੇ ਚ ਆਇਓ ਹਾਂ ਹਾਂ ਆਵੇਂ ਬੋਲਦਾ ਏ ਜੀ ਆ ਲੈ ਤੇ ਪਰਵੀਰ ਰੋਕ ਕਾਵੇਂ ਆਵੇਂ ਆਵੇਂ ਬੋਲਦੇ ਨੇ ਤੇ ਜਦ ਰੋਕਦੇ ਤੁਸੀਂ ਕੀ ਕੀ ਗੱਲਬਾਤ ਆਏ ਰੋਕਦੇ ਰਹਿਣਾ ਤਾਂ ਸਾਨੂੰ ਇਹੀ ਕਹਿੰਦੇ ਨੇ ਦੋਵੇਂ ਜਨੇ ਜੀ ਹਾਲਾਲ ਤੇ ਪ੍ਰਵੀਨ ਮੇ ਨਾਲ ਰਿਲੇਸ਼ਨ ਬਣਾ ਲਓ ਮੇ ਨਾਲ ਇਹ ਉਹ ਮਤਲਬ ਕਿ ਮੇਰੇ ਕੁਆਟਰ ਤੇ ਆ ਜਾਓ ਮੈਂ ਤੁਹਾਨੂੰ ਪੈਸੇ ਦਵਾਂਗਾ ਐਵੇਂ ਐਵੇਂ ਤੇ ਇਹ ਵੀ ਕਹਿੰਦੇ ਕਹਿੰਦੇ ਪਰਿਵਾਰ ਨੇ ਰੋਕਿਆ ਤਾਂ ਕੀ ਗੱਲ ਬਤਨ ਸੀ ਪਰਿਵਾਰ ਨੇ ਰੋਕਿਆ ਤੇ ਉਹਨਾਂ ਨੇ ਸਾਡੇ ਗਾਲ ਪੈ ਕੇ ਸੀਗੇ ਕਿੱਲੋ ਕੁੱਟਿਆ ਮੇਰੀ ਪੂਰੀ ਫੈਮਲੀ ਨੇ ਕੁੱਟਿਆ ਮੈਨੂੰ ਕੁੱਟਿਆ ਤੇ ਸਾਨੂੰ ਕਿਸੇ ਘਰੋਂ ਕਸੀੜ ਕੇ ਸਾਨੂੰ ਲੈਣਾ ਤੇ ਲੈ ਗਈ ਤੇ ਉੱਥੇ ਸਾਨੂੰ ਵੱਟਿਆਂ ਨਾਲ ਕੁੱਟਿਆ ਇੱਟਾਂ ਨਾਲ ਕੁੱਟਿਆ ਮੜੀਕਰਪੋਰਟ ਵੀ ਹੋਈ ਰਿਪੋਰਟ ਹੋਈ ਸੀ ਪਰ ਕੋਈ ਸੁਣਵਾਈ ਕੋਕਾਰ ਵੀ ਨਹੀਂ हाँ। हाँ। मेरा नाम तो गुड्डी है, है, जी। कितने हाँ है। मेरे लड़की के गल बात हुआ दोनों कुड़ी स्कूल जाता रहा हाँ। लड़ाई से एक दिन पहले तो आया रात जब तीन बजे पार के तो दोनों कुड़ी मेरा रोने लगा की मम्मी हम स्कूल नहीं जाएंगे तो हम के की गाल हो गया तो कहता है बोलो से जिया लाल ए परवीन ना बोलू ऐसे करके मेरे का करता है गंदे निगाह से देखता है कहता है बोलो कि तू बोलू मेरे नाल प्यार कर लो पैसे दिखाता है मम्मी बहुत कुछ बोलता है लड़की तो हम उसका घर गया कहने के लिए ठीक है जी से मेरे कुड़ी को क्यों में कहता हैगा तेन शर्म नहीं लगता तूसी अंकल अंकल बढ़ है तो शर्म कर लिया करो तो वो मेरे पर गाल पड़ गया कहता है बोलो कि तेरा कुड़ी चंगी नहीं है तू तो जात के मुस्लिम है तेरा कोई काम नहीं देगा बोलो से हम दीरा जी करेगा ना तो वो करेंगे हम वर्दी वाले हैगा पुलिस में नौकरी लगा है ठीक है ये तो धमकी मार के ये मेरे धमकियाँ मार के मेरे घर में अंदर बढ़ के ए मेरा परिवार के मेरे सारे के कूट कर दो मेरा कुड़ी एक जरा कमली हैगी कुड़ी का वो भी के लात मारा ओभी के मारा तो मुंह से बलेट आने लगा ठीक है और लात मारा मुंह पर फैट मारा तो भी के बलेट आने लगा कुड़ी के आ मेरा दोनों कुड़ी के बाल पकड़ के खींच के अब बाहर लाइन पर ले गया मेरे सारे पेट में लात मारा आपके कपड़े भी कपड़ा मेरा फारा वो वीडियो बनाने लगा कहता हम वीडियो बनाएंगे हम कहा कि चलो कोई ना वीडियो बना तो डर से नहीं बनाया मेरा मारकुट हुआ था मेरा घर वाला के कुटा मेरा मुंडा एक है सारे के कुटा फिर हम हॉस्पिटल चला गया फिरोजपुर उत्थे भर्ती हो गया यार दिन ये मेरे कुड़ी को का किया उसका कल होकर ले के चला गया थाना जब थाना ले गया, गया ग्यारह बजे के करीब में तब तो मेरा कुड़ी को बैठाए रखा छोड़ा पाँच बजे जब मेरा कुड़ी आया घरे है तो फिर शाम के खिड़की तर खड़ा होके मेरे जंगले तर बोलता है जिया लाल कि तू मेरे मुसलमान हैगा मेरे कुछ नहीं कर सकेगा जो मर्जी हम करें मेरा वर्दी के हैगा धोस दिखा रहा है ठीक है एक कुड़ी मेरे फोन करके कहा मम्मी ये जे गाल है हम कोई ना बेटा इधर से हम छुट्टी होके आते हैं ना फिर करेंगे कोई मसला हाल तब तो फिर जाके मेरा कुड़ी के कहता है कि तेरे नाल नहीं देखते हैं तब तो प्यार हो गया है तू मेरे दिल नहीं लगता है तेरे नाल जो में करके रहेंगे बाकी करके रहेंगे तेरा स्कूल से जहाँ से मर्जी हम चकवा सकते हैं तो एक कुड़ी को जब से लड़ाई हुआ तो हम डर से पढ़ने नहीं जाने देते हैं जब आया फिरोजपुर से हम अपना बयान लेके तो इधर गया देने के लिए तो इधर गुरु शहर में ए जिया लाल सारे के पैसे दे के करवाई रखा है, है। कार्रवाई मेरे नहीं करने देता है कोई सुनवाई नहीं हो कोई सुनवाई मेरे नहीं होता है कहता है बोलू मेरे तुरे यहाँ कोई नहीं है मेरे सारे हैं अब मांग क्या आपकी कार्रवाई मेरे है? मांग है यही है कि मेरे कार्रवाई होना चाहिए मेरा रीना देवी है मोहल्ले दे तो जी हाँ जी ਕੀ ਹੋਇਆ ਸੀ ਪ੍ਰਧਾਨੋਂ ਮਲੇ ਦੇ ਹਾਂ ਹੈਗੀ ਆ اچھا ਕੀ ਇਥੇ ਮਸਲਾ ਕੀ ਚੱਲ ਰਿਹਾ ਹੈ ਸਾਰਾ ਮਸਲਾ ਵੇਖੋ ਜੀ ਇਹਦਾ ਨਾ 5-6 ਸਾਲ ਸੇ ਅਸੀਂ ਰਾਜੀ ਨਾ ਦੋ ਵਾਰ ਕਰਾਇਆ ਸੀ ਖਾਣੇ ਜਾ ਕੇ ਵੀ ਕਰਾਏ ਆ ਉਹਨੂੰ ਪਤਾ ਹੈ ਤੈਨੂੰ ਵੀ ਪਤਾ ਹੈ ਇਹ ਮਸਲਾ ਇਹ ਹੈ ਕਿ ਇਹ ਆਪਦੀ ਕਰਤੂਤਾਂ ਛੱਡਦੀ ਨਹੀਂ ਆ ਬੰਦੇ ਫਸਾਉਂਦੇ ਮੁੰਡੇ ਜਵਾਨ-ਜਵਾਨ ਦੇ ਉਹ ਵੀ ਸਰਕਾਰੀ ਮੁਲਾਜ਼ਮ ਹੋਵੇ ਕੋਈ ਸਰਕਾਰੀ ਐ ਡਮੋਸਟਰ ਹੋਵੇ ਕੋਈ ਮ लड़का ਹੋਵੇ ਉਹਨੂੰ ਫਸਾਉਂਦੇ ਨੇ ਉਸ ਤੋਂ ਫਸਾਨ ਤੋਂ ਬਾਅਦ ਕੀ ਕਰਦੇ ਬਲੈਕਮੇਲ ਕਰਦੇ ਬਲੈਕਮੇਲ ਮੇਰਾ ਇਹ ਨਾ ਵੀਡੀਓ ਬਣਾਉਂਦਾ ਹੈ ਮੈਨੂੰ ਬਲੈਕਮੇਲ ਕਰਦਾ ਹੈ ਮੇਰੇ ਰੇਪ ਕਰਨ ਚੱਲਿਆ ਹੈ ਇਹ ਕਰਨ ਚੱਲਿਆ ਉਹ ਕਰਨ ਚਲ ਬੋਲ ਦਿੰਦੀ ਹੈ ਹਾਂ ਕੀ ਮੰਗ ਕਰਦੇ ਨੇ ਮੰਗ ਕਰਦੇ ਨੇ ਪੈਸੇ ਦੀ ਡਿਮਾਂਡ ਹੋ ਜਾਂਦੇ 55000 ਦੇ 50 50000 70 70000 ਰੁਪਏ ਮੰਗ ਕਰਦੇ ਨੇ 20 20000 ਵੀ ਮੰਗ ਲੈਂਦੇ ਨੇ ਜੇ ਉਹ ਜੀ ਬੰਦੇ ਦੇਖਦੇ ਉਹ ਜੀ ਡਿਵਾਨ ਵੀ ਕਰ ਲੈਂਦੇ ਆ ਤੇ ਹੁਣ ਕੀ ਤੁਸੀਂ ਮਤਾ ਪਾਇਆ ਸਾਰੇ ਮੰਨੇ ਵਾਲੇ ਨੇ ਕੋਈ ਫੈਸਲਾ ਕੀਤਾ ਫੈਸਲਾ ਕੀ ਕਰਾਓ ਸਾਹਮਣੇ ਨਹੀਂ ਹੁੰਦੇ ਫੈਸਲਾ ਕਿੰਦੇ ਨਾਲ ਕਰਾਂਗੇ ਅਸੀਂ ਬਸ ਇਹ ਚਾਹੁੰਦੇ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਅਸੀਂ ਇਹ ਚਾਹੁੰਦੇ ਆ ਕਿ ਬਸ ਇਹ बस्ती ਛੋੜ ਕੇ ਚਲੇ ਜਾਵੇ ਜਿੰਮੇਦਾਰੀ ਕੋਈ ਨਹੀਂ ਲੈਂਦਾ ਜਿੰਮੇਦਾਰੀ ਕੋਈ ਚੱਕਣਾ ਨਹੀਂ ਜਾਂਦਾ ਇਹਨਾਂ ਨਾਲ ਲੜਾਈਆਂ ਕਰਦੇ ਰਹਿੰਦੇ ਤੁਹਾਡੇ ਤੇ ਨਾ ਇੱਕ ਬਲੇਮ ਲਾ ਰਹੇ ਨੇ ਕਿ ਤੁਸੀਂ ਛੋਟੀਆਂ ਬੱਚੀਆਂ ਨਾਬਾਲਗ ਨੇ ਉਹਨਾਂ ਦੇ ਗੁਪ ਤੰਗਾ ਦੇ ਹੱਥ ਲਾਦੇ ਹੋ ਕੀ ਕਹਿਣਾ ਤੁਹਾਡਾ ਤੇ ਜਨਾਬ ਜੀ ਹੁਣ ਕੀ ਦੇ ਸਾਰੇ ਮਹੱਲ ਪਤਾ ਅੱਗੇ ਵੀ ਇਹਨਾਂ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਇਲਜ਼ਾਮ ਲਾਏ ਸੀ ਜੋ ਕਿ ਮਤਲਬ ਮੋਦਬਾਰ ਆਦਮੀਆਂ ਨੇ ਮਿਲ ਕੇ ਉਹਦੇ ਵਿੱਚ ਇਹ ਝੂਠੀ ਪਾਈ ਗਈ ਜੋ ਕਿ ਮੇਰੇ ਕੋਲ ਵੀਡੀਓ ਸੀ ਉਦੋਂ ਉਸ ਵਕਤ ਦੀ ਉਸ ਵਕਤ ਹੁਣ ਲੱਭਦੀ ਨਹੀਂ ਵੀਡੀਓ ਡਿਲੀਟ ਹੋ ਚੁੱਕੀ ਹੈ ਜੋ ਕਿ ਜਿਹੜਾ ਰਾਜੀਨਾਮਾ ਹੈ ਇਹਨਾਂ ਨੇ ਲਿਖਾਇਆ ਮਾਫੀ ਮੰਗੀ ਉਹ ਸਾਡੇ ਕੋਲ ਸਬੂਤ ਹੈਗਾ ਬਾਕੀ ਮੁਹੱਲੇ ਦੇ ਖਿਲਾਫ ਵੀ ਮਤਲਬ ਜਿਹੜਾ ਬਾਕੀ ਮੁਹੱਲੇ ਦੇ ਖਿਲਾਫ ਵੀ ਮਤਲਬ ਇਹਨਾਂ ਨੇ ਅਬਜੈਕਸ਼ਨ ਲਾਉਂਦੇ ਨੇ ਮਤਲਬ ਤੂੰ ਆਈ ਹੈ ਫਲਾਣਾ ਆਈ ਹੈ ਡਮੀਕਾ ਆਈ ਹੈ ਮਤਲਬ ਲੜਕੀਆਂ ਮਤਲਬ ਕਿਸੇ ਨਾਲ ਮਾਲਾ ਬੋਲ ਜਨ ਮਾਲਾ ਕੋਈ ਬੰਦਾ ਆਇਆ ਨਾ ਗਰੇ ਸਰਾਬੀ ਕੋਈ ਵੀ ਬੰਦਾ ਆਉਂਦਾ ਹੈ ਮਤਲਬ ਮੁਹੱਲੇ ਵਾਲੇ ਰੋਗਦਾ ਹੈ ਤੋਂ ਉਹਨਾਂ ਨੂੰ ਦਮਗੀਆਂ ਦੇਦੇ ਅਸੀਂ ਤੇ ਮਤਲਬ ਤੁਹਾਡੇ ਤੁਸੀਂ ਸਾਡੇ ਘਰੇ ਬੰਦਾ ਕੋਈ ਆਇਆ ਰੋਕੇ ਤਾਂ ਅਸੀਂ ਤੁਹਾਡੇ ਤੇ ਇਲਜ਼ਾਮ ਲਾ ਕੇ ਅਸੀਂ ਫਸਾ ਦੇਣਾ ਤੁਹਾਨੂੰ ਇਹਨਾਂ ਨੇ ਸਾਡੇ ਇੱਕ ਵਾਰੀ ਨਹੀਂ ਦੋ ਤਿੰਨ ਵਾਰੀ ਵੀ ਪੇਸ਼ ਕੀਦਾ ਜੋ ਕਿ ਅਸੀਂ ਥਾਣੇ ਵੀ ਦਰਖਾਸਤ ਥਾਣੇ ਵੀ ਰਾਜੀਨਾਮਾ ਹੋਇਆ ਸੀ ਤੁਹਾਡੇ ਤੇ ਬਲੇਮ ਲਾ ਰਹੀਆਂ ਤੁਹਾਡਾ ਹੀ ਕਹਿਣਾ ਝੂਠੇ ਬਲੇਮ ਨੇ ਸਾਰੇ ਨਹੀਂ ਬਿਲਕੁਲ ਸਰ ਸਰਾ ਸਰ ਝੂਠ ਨੇ ਇਹਨਾਂ ਨੇ ਮਤਲਬ ਸਾਡੀ ਦੋ ਧੀਆਂ ਸਮਾਨ ਹੈ ਸਾਡੀ ਉਹਦੇ ਨਾਲ ਸਾਡੇ ਕੁੜੀਆਂ ਦੇ ਵੀ ਜੁਆਖ ਹੋ ਗਏ ਨੇ ਸਾਡੀ ਤੇ ਧੀਆਂ ਸਮਾਨ ਅਸੀਂ ਤਾਂ ਕਦੇ ਹੋ ਜਾ ਸੋਚਿਆ ਵੀ ਨਹੀਂ ਇਹ ਮਤਲਬ ਇਥੋਂ ਤੱਕ ਗਿਰੀ ਹਰਕਤ ਕਰ ਸਕਦੇ ਪ੍ਰਵੀਨ ਕੁਮਾਰ ਜੀ ਮੇਰਾ ਨਾਮ ਤੁਹਾਡੇ ਤੇ ਬਲੇਮ ਲੱਗ ਰਿਹਾ ਜੀ ਕਿ ਤੁਸੀਂ ਨਬਾਲਗ ਲੜਕੀਆਂ ਨੇ ਉਹਨਾਂ ਨਾਲ ਕੀ ਹੈ ਉਹਨਾਂ ਦੇ ਗੁਪਤੰਗਾ ਤੇ ਟੱਚ ਕਰਦੇ ਹੋ ਤੁਹਾਡੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਕੀ ਤੁਹਾਡਾ ਕਹਿਣਾ ਹੈ ਜੀ ਇਸ ਬਾਰੇ ਮੈਂ ਕਹਿੰਨਾ ਜੀ ਆਹ ਮhalla ਸਾਰਾ ਖੜਾ ਹੈ ਇਹਨਾਂ ਵਿੱਚ ਕੋਈ ਬੰਦਾ ਵੀ ਕਹਿ ਦਵੇ ਕਿ ਪ੍ਰਵੀਨ ਐਜਾ ਬੰਦਾ ਹੂੰ ਤੇ ਜਿਵੇਂ ਕਹਿੰਗੇ ਮੈਂ ਉਵੇਂ ਰਾਜੀ ਆ ਹੂੰ ਮੈਂ ਡਿਊਟੀ ਦੀ ਜਾਂਦਾ ਇੱਕ ਸਤਨਾਮ ਕਚੂਰਾ ਹੈ ਜੀ ਉਹ ਹਰਾਸਮੈਂਟ ਕਰਦਾ ਮੈਨੂੰ ਡਿਊਟੀ ਤੇ ਪਰੇਸ਼ਾਨ ਕਰਦਾ ਬਹੁਤ ਜ਼ਿਆਦਾ ਪਹਿਲਾਂ ਵੀ ਉਹਦੀ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ ਹੂੰ ਕੀ ਕਹਿੰਦਾ ਕੀ ਉਹ ਉਹ ਬਸ ਐਵੇਂ ਹੁੰਦਾ ਕੰਮ ਹੀ ਇਹ ਆ ਆ ਹੁਣ ਇਹਨਾਂ ਦਾ ਧੰਦਾ ਚੱਕਿਆ ਇਹਨਾਂ ਨੇ ਤੇ ਮੇਰੇ ਫਾਦਰ ਸਾਹਿਬ ਨੇ ਉਂਗਲ ਵੜਤੀ ਇਹਨਾਂ ਨੇ ਉਹਦਾ ਕਰਕੇ ਇੱਥੇ ਆ ਤੇ ਇਹਨਾਂ ਦਾ ਕਰਕੇ ਇੱਥੇ ਆ ਜੀ ਬਹੁਤ ਪਰੇਸ਼ਾਨ ਕੀਤਾ ਆ ਉਹਨੇ ਨੀ ਇਹ ਲੜਕੀਆਂ ਕੋ ਬਲੇਮ ਰਾ ਰਹੀਆਂ ਤੁਹਾਡੇ ਤੇ ਮੈਂ ਤਾਂ ਕਹਿੰਦਾ ਜੀ ਮੈਨੂੰ ਪ੍ਰੂਫ ਕਰਨਾ ਕਿੱਥੇ ਮਿਲਿਆ ਇਹਨਾਂ ਨੂੰ ਮੈਂ ਮੈਨੂੰ ਦੱਸਣ ਸਵੇਰ ਮੈਂ ਚਲਾ ਇਹਨਾਂ ਸ਼ਾਮ ਨਾਲ ਉਹ ਡਿਊਟੀ ਤੋਂ ਆਉਣਾ ਮੈਂ ਮੈਨੂੰ ਦੱਸਣ ਨਾ ਇਹਨਾਂ ਦਾ ਕੰਮ ਹੀ ਇਹ ਹੈ ਜੀ ਕੋਈ ਰੇਲਵੇ ਦਾ ਜਾਂ ਕੋਈ ਕਰਮਚਾਰੀ ਕੋਈ ਸਰਕਾਰੀ ਨੌਕਰੀ ਵਾਲਾ ਬੰਦਾ ਇਹਨਾਂ ਨੂੰ ਮਿਲ ਜਾਵੇ ਇਹਨਾਂ ਨੂੰ ਫਸਾ ਲੈਣਾ ਹੈ ਫਸਾ ਕੇ ਥਾਣੇ ਜਾ ਕੇ ਉੱਚ ਅਧਿਕਾਰੀਆਂ ਨੂੰ ਜਾ ਕੇ ਇਹਨਾਂ ਨੂੰ ਰਿਪੋਰਟ ਕਰ ਦੇਣੀ ਹੈ ਜੀ ਬੰਦਾ ਐ ਕਰਦਾ ਇਹਨਾਂ ਦਾ ਤਾਂ ਤਾਂ ਹੀ ਹੈ ਇਹ 2000 ਸਰਕਾਰੀ ਮੁਲਾਜ਼ਮਾਂ ਨੂੰ ਟਾਰਗੇਟ ਕਰਦਾ ਹਾਂਜੀ ਹਾਂਜੀ ਸਰਕਾਰੀ ਮੁਲਾਜ਼ਮ ਅਫਾਦ ਸਾਹਿਬ ਮੇਰੇ ਰੇਲਵੇ ਚ ਰਿਟਾਇਰ ਹੋਏ ਨੇ ਜੀ ਪਹਿਲਾਂ ਵੀ ਇਹਨਾਂ ਤੇ ਕਾਫੀ ਬਲੇਮ ਲੱਗੇ ਨੇ 2020 ਤੋਂ ਵੀ ਦਰਖਾਸਤ ਪਹਿਲਾਂ ਦਿੱਤੀਆਂ ਨੇ ਅੱਜ ਤੋਂ 12 ਦਿਨ ਹੋ ਗਏ ਸਾਨੂੰ ਉੱਥੇ ਦਿੱਤੀ ਨੂੰ ਬਿਆਨ ਦਿੱਤੇ ਹੋਏ ਨੇ ਅੱਜ ਤੱਕ ਪਰਚਾ ਨਹੀਂ ਹੋਇਆ ਇਹਨਾਂ ਤੇ ਕਿਸੇ ਕਪੜੇ ਪਾੜ ਕੇ ਪੇਸ਼ ਹੋਈਂਦੀ ਅਫਸਰਾਂ ਕੋਲ ਕਿਸੇ ਉੱਚ ਅਧਿਕਾਰੀ ਨੂੰ ਜਾ ਕੇ ਝੂਠੇ ਆ ਉਹ ਦੇ ਦਿੰਦੀਆਂ ਨੇ ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਮੱਲੇ ਵਾਲਿਆਂ ਨੂੰ ਸੁਣ ਕੇ ਤੇ ਉਹਨਾਂ ਤੇ ਜੋ ਸਖਤ ਸਖਤ ਕਾਰਵਾਈ ਬਣਦੀ ਕੀਤੀ ਜਾਵੇ ਇਹਨਾਂ ਤੇ ਠੀਕ ਹੈ ਨਾਮ ਕੀ ਹੈ ਜੋ ਉਹਨਾਂ ਦਾ ਇਹ ਗੁੱਡੀ ਜੀ ਲੇਡੀਜ਼ ਦਾ ਨਾਮ ਤੇ ਉਹਦੇ ਘਰ ਵਾਲੇ ਦਾ ਨਾਮ ਅਨਿਲ ਤੇ ਮੁੰਡਾ ਜਿਹੜਾ ਬਦਮਾਸ਼ ਉਹ ਅੱਗੇ ਵੀ ਧਮਕੀਆਂ ਦੇ ਰਿਹਾ ਸਾਨੂੰ ਡਿਊਟੀ ਤੇ ਜਾਈਦਾ ਤਾਂ ਵੀ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਮਾਰ ਦਿਆਂਗਾ ਜਾਨੋ ਮਾਰ ਦਿਆਂਗਾ ਤੇਰੇ ਪਰਿਵਾਰ ਨੂੰ ਮਾਰ ਦਿਆਂਗਾ ਪਹਿਲਾਂ ਵੀ ਕੇਸ ਚੱਲਦੇ ਪਏ ਨੇ ਜੀ ਕਾਹਦਾ ਕੀਤਾ ਹੋਇਆ ਤੇ ਆ ਪਾਰਕ ਦੇ ਵਿੱਚ ਵੀ ਲੁੱਟਖੋਹੀ ਸੀ ਉਹਨਾਂ ਦਾ ਨਾਮ ਆ ਸੀ 209 ਦਾ ਮੁਕੱਦਮਾ ਵੀ ਆ ਉਹਨਾਂ ਤੇ ਪਹਿਲਾਂ ਆਏ ਦਿਨ ਹੀ ਉਹ ਮਲੋ ਕਰੀ ਜਾਂਦੇ ਨੇ ਬਸ ਅਸੀਂ ਨੌਕਰੀ ਪੇਸ਼ਾ ਬੰਦੇ ਆ ਅਸੀਂ ਫਿਰ ਵੀ ਨਹੀਂ ਕਹਿੰਦੇ ਵੀ ਚੱਲ ਅਸੀਂ ਪਰਿਵਾਰ ਪਾਲਣਾ ਹੀ ਆਦਾ ਵੇਖਣਾ ਫਾਦਰ ਸਾਹਿਬ ਮੇਰੇ ਇਹਨਾਂ ਦੇ ਦਿੱਲੀੋਂ ਲਾਚ ਚੱਲਦਾ ਪਿਆ ਜੀ ਹੂੰ ਡਾਕਟਰ ਨੇ ਕਿਹਾ ਵੀ ਇਹਨਾਂ ਦਾ ਨਹੀਂ ਇਹਨਾਂ ਨੂੰ ਟੈਨਸ਼ਨ ਦੇਣੀਗੀ ਹੂੰ ਲੇਕਿਨ ਉਹ ਬਸ ਇਹਨਾਂ ਨਾਲ ਕੋਈ ਝਗੜਾ ਨਹੀਂ ਹੋਇਆ ਫੂਲ ਚੰਦ ਦੇ ਹੂੰ ਗੁੰਡੇ ਆਦੇ ਸੀ ਇੱਥੇ ਉਹਨੂੰ ਉਸ ਦਿਨ ਰੋਕਿਆ ਉਸ ਦਿਨ ਉਹਨਾਂ ਨੇ ਕੁੱਟ ਮਾਰ ਕੀਤੀ ਜੀ ਕਹਿੰਦੇ ਇਹਨੂੰ ਕੋਈ ਰੋਕ ਦੇ ਜੀ ਹੂੰ ਹੈ ਜੀ ਇਹ ਮੇਰਾ ਬੱਚਾ ਮਾਂ ਤੇ ਨੂੰ ਤਕਲੀਫ ਹੋਵੇ ਕਿ ਤੇ ਬੱਚੇ ਨਾਲ ਦਵਾਈ ਕਰਾਣੀ ਸਟੈਂਡ ਲੈਣਾ ਹਰ ਕੰਮ ਸੀ ਕਰਨਾ ਹੈਗਾ ਕੋਣ ਕਰੇਗਾ ਜੋ ਬੱਚੇ ਨਾਲ ਕਰਨਗੇ ਇਹ ਇਤਰਾਜ ਕਰਦੇ ਨੇ ਇੱਥੇ ਜੀ ਮੱਲਾ ਰੋਕਦਾ ਇਹਨਾਂ ਨੂੰ ਆ ਕੇ ਲੇਕਿਨ ਰਾਤ ਬਰਾਤ ਆਉਂਦਾ ਮੈਂ ਕਹਿਣਾ ਨਹੀਂ ਚਾਹੁੰਦਾ ਜੀ ਬਹੁਤ ਗਲਤ ਕੰਮ ਕਰਦੇ ਨੇ ਬਹੁਤ ਹੀ ਜ਼ਿਆਦਾ ਤੇ ਜਿਹੜਾ ਇਹਨੂੰ ਸਮਝਾਂਦਾ ਤੋ ਕਾਪਾ ਕੱਢ ਲੈਂਦੇ ਨੇ ਮਾਰਨ ਵਾਸਤੇ ਮੱਲੇ ਵਾਲੇ ਪਾਸੋਂ ਸਾਰੇ ਪਾਸੋਂ ਦਰਖਾਸਤ ਦਿੱਤੀਆਂ ਹੋਈਆਂ ਨੇ ਤੁਹਾਨੂੰ ਵਿਖਾ ਵੀ ਦਿੰਨੇ ਆ ਹਾਂ ਤਾਂ ਕੀ ਵੀ ਦੇ ਰਹੇ ਨੇ ਇਹ ਵੀ ਤੁਹਾਨੂੰ ਮਾਰ ਦੇਾਂਗੇ ਐ ਕਰ ਦੇਾਂਗੇ ਉਹ ਕਰਾਂਗੇ ਮੇਰਾ ਬ੍ਰਦਰ ਸੀਗਾ ਹੁਣ ਗਏ ਹੋਏ ਨੇ ਉਹਨਾਂ ਨੂੰ ਕਹਿੰਦੇ ਤੇਰੀ ਲੱਤ ਵੜ ਦੇਾਂਗੇ ਕਹਿੰਦੇ ਤੇਰੇ ਪਰਿਵਾਰ ਹੈਗਾ ਤੁਹਾਨੂੰ ਮਾਰ ਦੇਾਂਗੇ ਜਾਨੋ ਮਾਰ ਦੇਾਂਗੇ ਬੜੀ ਧਮਕੀ ਆ ਰਹੀਆਂ ਨੇ ਸਾਨੂੰ ਅਜੇ ਲੇਕਿਨ ਇਸ ਪ੍ਰਸ਼ਾਸਨ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਜਿਹੜੇ ਝੂਠੇ ਬਲੇਮ ਲਾ ਰਹੇ ਨੇ ਇਹਨਾਂ ਨਾਥ ਪਾਈ ਜਾਵੇ ਅੰਕਲ ਜੀ ਕੀ ਨਾਮ ਹੈ ਤੁਹਾਡਾ ਇਹ ਬਲਵੰਤ ਰਾਏ ਇਹ ਕਿਹੜੇ ਮੁਹੱਲੇ ਦੇ ਵਸਨੀਕ ਹੋ ਜੀ ਮੈਂ ਰੇਲੋ ਵਸਤੀ ਦਾ ਵਸਨੀਕ ਕਹਾਂਗਾ ਕੀ ਮਸਲਾ ਕੀ ਹੋਇਆ ਤੁਹਾਡਾ ਜਿਹੜਾ ਅੱਜ ਸਾਰਾ ਮਹੱਲਾ ਇਕੱਠਾ ਹੋਇਆ ਹੈ ਮਸਲਾ ਹੈਗਾ ਜੀ ਸਾਰਾ ਮਹੱਲਾ ਇੱਕ ਹੈਗਾ ਉਹ ਕੱਲੇ ਗਏ ਨੇ ਅੱਛਾ ਦੂਸਰਿਆਂ ਨੂੰ ਬਦਲਾਮ ਕਰਕੇ ਆਹ ਫਾਇਦਾ ਉਠਾਉਣਾ ਚਾਹੁੰਦੇ ਨਹੀਂ ਹੂੰ ਅੱਜ 12 ਦਿਨ ਹੋ ਗਏ ਨੇ ਮੇਰੇ ਨਾਲ ਨਜਾਇਜ਼ ਕੁੱਟਮਾਰ ਕਰਕੇ ਹੂੰ ਫਰਾਰ ਹੋਏ ਨੇ ਦਿਸਦੇ ਨਹੀਂ ਪਏ ਮੈਂ ਹੜ ਦਾ ਮਰੀ ਜਾਗਾ ਮੈਨੂੰ 24 ਘੰਟੇ ਟੈਨਸ਼ਨਾਂ ਦੀ ਹੂੰ ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਪਰਿਵਾਰ ਨੂੰ ਹੋ ਗਿਆ ਤਾਂ ਇਹ ਖੁਰ ਜਮੇਵਾਰ ਹੋਣਗੇ ਉਹ ਨਾਂ ਕੀ ਹੋਣਾ ਦਾ ਇਹਨਾਂ ਦਾ ਨਾਮ ਹੈਗਾ ਆਪਣੇ ਅਨਿਲ ਅਨਿਲ ਘਰ ਵਾਲੀ ਕੀ ਦਾ ਨਾਮ ਹੈ ਗੁੱਡੀ ਹੂੰ ਉਹਦਾ ਮੁੰਡਾ ਹੈਗਾ ਰਾਜਾ ਹੂੰ ਨਾਲ ਕੁੜੀਆਂ ਹੈ ਇਹਨਾਂ ਨੇ ਇਹਨਾਂ ਨੇ ਮੈਨੂੰ ਸੱਟ ਮਾਰੀ ਹੂੰ ਇਹ ਕੀ ਗੱਲ ਮੈਨ ਕੰਮ ਕੀ ਉਹਨਾਂ ਦਾ ਮੈਨ ਕੰਮ ਇਹੀ ਇਹ ਬਸ ਫਸਾ ਦਿਓ ਤਾਂ ਲੋਕੋਂ ਕੋਲ ਪੈਸੇ ਮੰਗ ਲਓ 70 70 ਰਪਏ ਮੰਗ ਲੈਂਦੀਆਂ ਨੇ ਮੇਰੀ ਕੁੜੀ ਨੂੰ ਛੇੜਿਆ ਜੀ ਮੇਰੇ ਕੱਪੜੇ ਫਾੜ ਤੇ ਫਲਾਣਾ ਢਮਗਾਣਾ ਪਿਆ ਇਹ ਨਹੀਂ ਤਾਂ ਤੰਦਾ ਹੈਗਾ ਹੂੰ ਮੱਲੇ ਦੇ ਵਿੱਚ ਕੱਲਾ ਇਹ ਕਰ ਰਹੇ ਇੱਕ ਘਰ ਹੀ ਆ ਵੇਖ ਲੋ ਆ ਵੇ ਕਿੰਨੀ ਪਬਲਿਕ ਖੜੀ ਹੋਈ ਹੈ ਬੱਲੇ 'ਚ ਹੂੰ ਅੱਗੇ ਵੀ ਕਿਸੇ ਨਾਲ ਕੀਤਾ ਐਵੇਂ ਕੋਈ ਕੰਮ ਬਹੁਤ ਹੈਗੇ ਆ 21 ਤੱਕ ਵੀ 21 21 ਦੀਆਂ ਰਿਪੋਰਟਾਂ ਲੱਗੀਆਂ ਹੋਈਆਂ ਪੁਰਾਣੀਆਂ ਹੂੰ ਇਹਨਾਂ ਦੇ ਫੈਸਲੇ ਹੋਏ ਹੋਏ ਨੇ ਜਦ ਫੈਸਲੇ ਹੋ ਜਾਂਦੇ ਨੇ ਤਾਂ ਮੈਨੂੰ 70000 ਦੇ 50000 ਯਾਰ ਦਿਓ ਹੂੰ ਪਹਿਲਾਂ ਵੀ ਕੋਈ ਅਜੇ ਕੀਤੇ ਕੰਮ ਇਹਨਾਂ ਨੇ ਵੱਲਾ ਕਿਤੇ ਵਣਿਆ ਸਾਰੀਆਂ ਦਰਖਾਸਤਾਂ ਲੱਗੀਆਂ ਆ ਵੇਖੋ ਹਾਂ ਨਾਲੇ ਵਾਲੇ